ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਨਵਾਂ ਦਿਨ ਤੇ ਨਵੀਂ ਸਵੇਰ। ਅੱਜ ਪਹਿਲੇ ਕੋਰਸ ਦਾ ਹੈਗਾ ਲਾਸਟ ਡੇ ਤੇ ਸਾਨੂੰ ਹੈਗੀ ਮਿਲੀ ਟਰੀਟ। ਟਰੀਟ ਮਤਲਬ we are sharing our foods. ਸਾਨੂੰ ਇੰਸਟਰਕਸ਼ਨ ਸੀਗੀਆਂ ਮਾਸਟਰ ਦੀਆਂ, ਪ੍ਰੋਫੈਸਰ ਦੀਆਂ, ਵੀ ਸਾਰੇ ਜਾਣੇ ਅੱਜ ਆਪਦੇ ਆਪਦੇ ਸਨੈਕਸ ਲੈ ਕੇ ਆਇਓ, whatever you want, chips ਲਿਆਓ ਘਰੋਂ ਬਣਾ ਕੇ। ਤੇ ਸਾਨੂੰ ਡਿਫਰੈਂਟ ਡਿਫਰੈਂਟ ਫੂਡ ਟਰਾਈ ਕਰਨ ਦਾ ਮੌਕਾ ਲੱਗਿਆ। ਹੁਣ ਤਾਂ ਫਿਨਿਸ਼ ਹੋ ਗਿਆ। ਇੱਥੋਂ ਸ਼ੁਰੂ ਹੁੰਦਾ ਸੀਗਾ ਤੇ ਹੁਣ ਤਾਂ ਖਾਲੀ ਪਏ ਨੇ। Excuse me, Elnaj. Excuse me. Yeah, thank you. Snacks, snooks, whatever. ਸਾਰੇ ਜਣੇ ਖਾ ਰਹੇ ਆ, ਇੰਜੋਏ ਕਰ ਰਹੇ ਆ। ਪਹਿਲਾਂ ਸਾਡੀ ਫੋਟੋ ਹੋ ਗਈ ਸੀ ਸਾਡੇ ਟੀਚਰ ਨਾਲ ਤੇ ਹੁਣ ਇਹ ਦੂਸਰੀ ਕਲਾਸ ਵਾਲੇ ਨੇ ਤੇ ਹੁਣ ਇਹ ਫੋਟੋ ਕਲਿੱਕ ਕਰਨਗੇ। ਤੇ ਸਾਰਾ ਫੂਡ ਹੀ ਬਹੁਤ ਵਧੀਆ ਸੀਗਾ। ਅਸੀਂ ਤਾਂ ਪੰਜਾਬੀ ਹਾਂ ਤੇ ਅਸੀਂ ਜਿੱਥੇ ਵੀ ਜਾਣਾ ਹੋਵੇ ਰੋਟੀਆਂ ਹੀ ਦੇਖਦੇ ਹੁੰਦੇ ਹਾਂ, ਪਰ ਜਿੱਥੇ ਅਸੀਂ ਜੀ ਨਵਾਂ ਟਰਾਈ ਕੀਤਾ। ਚਾਅ ਚੜ੍ਹਿਆ ਕਿ ਫਾਈਨਲੀ ਐਮ ਏ ਇਨ ਲੀਡਰਸ਼ਿਪ ਦਾ ਪਹਿਲਾ ਸਬਜੈਕਟ ਕੰਪਲੀਟ ਹੋ ਗਿਆ। ਤੇ this is the university, not a university, ਇੱਕ ਫਲੋਰ ਹੈ ਯੂਨੀਵਰਸਿਟੀ ਦਾ। ਇਹ ਮਾਸਟਰ ਆ, ਫੋਕਸ ਬਣਾ ਰਹੇ ਆ ਕਿੱਥੇ ਵਧੀਆ ਹੋਊਗੀ। ਹਾਂ, ਪੂਰੀ ਸੈਲੀਬ੍ਰੇਟ ਹੋ ਰਹੀ ਆ ਖੁਸ਼ੀ, ਹਨਾ?
ਸਹੀ ਗੱਲ ਹੈ।
ਪਹਿਲਾ ਕੋਰਸ ਕੰਪਲੀਟ ਕਰਨ ਦੀ ਖੁਸ਼ੀ।
First term of first semester.
Yeah, first term of first semester and first course. ਖੜੋ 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 ਖੜੋ, ਫਿਰ ਅਸੀਂ ਜਾਣਾ। She is the cameraman, camera women. Cheese.
All done. ਚਲਾ ਜਾ। Thank you, Sarah. So we are going down now. ਇੱਕ ਦਿਨ ਯੂਨੀਵਰਸਿਟੀ ਟੂਰ ਕੀਤਾ ਜਾਵੇ। Oh, sorry. We are on fourth floor and now going to the ground floor. M ਕਾਹਤੋਂ ਲਿਖੀ ਆ?
ਵੀਡੀਓ।
ਐਮ ਕਾਹਤੋਂ ਲਿਖੀ ਆ? ਚਲੋ, ਕਿੱਥੇ ਬੈਠਾਂਗੇ?
ਯਾਰ, ਬਾਹਰ ਬਾਹਰ
ਉੱਥੇ ਵੀ ਬਹਿ ਸਕਦੇ ਆ।
ਇੱਥੇ ਬਹਿ ਸਕਦੀ, ਫਿਰ ਇੱਥੇ ਇੱਥੇ ਬਹਿੰਦੇ ਫਿਰ।
ਇੱਥੇ ਲਿਖਾਂਗੇ ਕਿਵੇਂ? ਟੇਬਲ ਚਾਹੀਦਾ।
ਟੇਬਲ ਚਾਹੀਦਾ।
ਜਾਂ ਉੱਥੇ ਵੀ ਬਹਿ ਸਕਦੇ ਕਿ ਬਾਹਰ ਚੱਲੀਏ?
ਬਾਹਰ ਚੱਲਦੇ ਆ, ਮੈਂ ਤਾਂ ਬਾਹਰ ਦਾ ਸੋਚਿਆ।
ਚੱਲ ਫਿਰ। ਚੱਲ ਫਿਰ, ਇੱਥੇ ਸਟਾਰਬਕਸ ਆ, one of the worst, one of the ਗੰਦੀ ਡਰਿੰਕ। ਓਹੋ, ਠੰਡੀ ਠੰਡੀ ਹਵਾ। ਹਾਂ, ਉੱਥੇ ਚੱਲਦੇ ਹਾਂ ਹੈਂਡ ਆਊਟਸ ਕੰਪਲੀਟ ਕਰਨ ਵਾਸਤੇ। ਹੁਣ ਉੱਥੇ ਜਾ ਕੇ ਬੈਠਾਂਗੇ। ਇੱਥੇ ਮੇਰੀ ਗੱਲ ਸੁਣ, ਆਫਿਸ 'ਚ ਮਤਲਬ ਕੋਈ ਜਿੱਦਾਂ ਕੰਸਲਟੈਂਟ ਹੁੰਦੇ ਨੇ। So this is our university campus. ਪਤਾ ਨਹੀਂ ਕਿੱਥੋਂ ਤੱਕ ਆ, ਸਾਡੇ ਪਿੰਡ ਜਿੱਡੀ ਯੂਨੀਵਰਸਿਟੀ ਆ, ਮੁੱਕਣ 'ਚ ਹੀ ਨਹੀਂ ਆਉਂਦੀ ਗੀ। ਸੋ ਮੈਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਐਡੀ ਵੱਡੀ ਯੂਨੀਵਰਸਿਟੀ 'ਚ ਪੜ੍ਹ ਸਕਦੀ ਹਾਂ, but I am. So I can say I'm an intelligent person. I'm pursuing my study in one of the biggest university of Canada. So here we go. ਇਹ ਜਿਹੜੀ ਆ ਵੀਡੀਓ ਸ਼ੂਟ ਆਪਾਂ ਪਹਿਲਾਂ ਕਰ ਲਈ ਸੀ, ਪਰ ਪਹਿਲਾਂ ਆਪਾਂ ਲਗਾਈ ਆ ਦੂਸਰੀ, ਕਿਉਂਕਿ ਉਹ ਆਪਾਂ ਨਾਲ ਦੀ ਨਾਲ ਆਪਣੀ ਆਡੀਓ ਵੀ ਕੀਤੀ ਸੀਗੀ। ਇਹਦੇ 'ਚ ਆਪਾਂ ਨਾਲ ਦੀ ਨਾਲ ਨਹੀਂ ਕੁਛ ਬੋਲਿਆ ਸੀਗਾ। ਫੂਡ ਬਹੁਤ ਤਰ੍ਹਾਂ ਦਾ ਸੀਗਾ। ਮਤਲਬ ਸੀਰੀਅਸਲੀ ਮੈਂ ਇਹ ਦੇਖ ਕੇ ਹੈਰਾਨ ਹੋ ਗਈ। ਪਹਿਲਾਂ ਮੈਂ ਇਹੀ ਸੋਚਦੀ ਸੀਗੀ ਵੀ ਸਨੈਕਸ ਆਪਦੇ ਆਪਦੇ ਲੈ ਕੇ ਜਾਣੇ ਨੇ, ਕੀ ਕੋਈ ਚਿਪਸ ਲੈ ਜਾਊਗਾ, ਕੋਈ ਕਿਆ ਲੈ ਜਾਊਗਾ ਨਾ, ਵੀ ਇੰਨਿਆਂ ਕੁ ਨਾਲ ਕੀ ਹੋਊਗਾ। ਬਟ ਸੀਰੀਅਸਲੀ ਫੂਡ ਫਿਨਿਸ਼ ਨਹੀਂ ਕਰ ਪਾਏ ਅਸੀਂ ਸਾਰੇ ਜਾਣੇ। ਅਲੱਗ ਅਲੱਗ ਤਰ੍ਹਾਂ ਦਾ ਸੀ, ਸਾਰਿਆਂ ਨੇ ਟਰਾਈ ਕੀਤਾ। ਕਿੰਨੇ ਜਾਣੇ ਨੇ ਇੱਥੇ, you can see. ਅਤੇ ਸਟਿਲ ਜਦੋਂ ਅਸੀਂ ਨੀਚੇ ਤੋਂ ਵਾਪਸ ਆਈਆਂ ਅਤੇ ਉੱਥੇ ਚਿਪਸ ਦੇ ਪੈਕੇਟ ਹਜੇ ਪਏ ਹੋਏ ਸੀ ਕਿੰਨੇ ਹੀ, ਅਤੇ ਉਹ ਵੀ ਫੁੱਲ ਫੁੱਲ ਫਿਨਿਸ਼ ਹੋਏ ਵੇ ਨਹੀਂ ਸੀਗੇ। ਅਤੇ ਮੈਂ ਫਿਰ ਇਹ ਸੋਚਿਆ ਵੀ ਲਾਈਕ ਇਹ ਲੋਕ, ਅਸੀਂ ਕਦੇ ਨਹੀਂ ਸੋਚ ਸਕਦੇ ਵੀ ਐਂ ਆਪਦੇ ਕੋਲੋਂ ਦੋ ਦੋ ਚਾਰ ਚਾਰ ਰੁਪਈਏ ਲਾ ਕੇ ਅਸੀਂ ਸਮਾਨ ਲਿਆ ਕੇ ਅਤੇ ਸੈਲੀਬ੍ਰੇਟ ਕਰੀਏ। ਵੀ ਇੱਥੇ ਕਿਸੇ ਦੀ ਪੋਕਿਟ 'ਚੋਂ I I don't think so we more than ਦਸ ਡੋਲਰ ਵੀ ਗਏ ਹੋਣਗੇ। ਅਤੇ ਮਤਲਬ ਇੰਨਾ ਵਧੀਆ ਇੰਜੋਏ ਹੋਇਆ, ਖਾਣ ਪੀਣ ਪੂਰਾ ਸੀਗਾ, ਲਾਈਕ ਇੱਕ ਦੂਸਰੇ ਨਾਲ ਗੱਲਾਂ ਬਾਤਾਂ, ਫੋਟੋਆਂ ਹੋਈਆਂ ਅਤੇ ਬਹੁਤ ਵਧੀਆ ਸੀਗਾ ਓਵਰਆਲ। ਵੀ ਇਹ ਇੱਥੇ ਲੋਕ ਕੰਮ ਵੀ ਕਰਦੇ ਆ, ਪਰ ਸਟਰੈਸ ਨਹੀਂ ਲੈਂਦੇ ਕਿਸੇ ਚੀਜ਼ ਦਾ। ਛੋਟੀਆਂ ਛੋਟੀਆਂ ਗੱਲਾਂ 'ਚ ਮਤਲਬ ਇਹ ਖੁਸ਼ੀ ਭਾਲਦੇ ਆ। ਸਾਡੇ ਕੀ ਆ, ਸਾਡੇ ਕਲਚਰ 'ਚ ਤਾਂ ਬਸ ਅਸੀਂ ਤਾਂ ਫਰਸਟਰੇਟ ਹੋਏ ਰਹਿੰਦੇ ਹਾਂ। ਸਾਨੂੰ ਪਤਾ ਹੀ ਨਹੀਂ ਗਾ ਵੀ ਇੰਨੀਆਂ ਛੋਟੀਆਂ ਛੋਟੀਆਂ ਗੱਲਾਂ 'ਚ ਇੰਨੀ ਖੁਸ਼ੀ ਮਿਲਦੀ ਆ। ਇਹ ਮੇਰਾ ਫਸਟ ਐਵਰ ਐਕਸਪੀਰੀਅੰਸ ਸੀਗਾ ਵੀ ਦੋ ਦੋ ਚਾਰ ਚਾਰ ਡੋਲਰ ਲਾ ਕੇ ਅਸੀਂ, not more than ten ten dollar, ਵੀ ਇੰਨੀ ਮਤਲਬ ਵਧੀਆ ਇਹ ਆਪਦੀ ਹੈਗੀ ਜਿਹੜੀ ਸਾਡੀ ਆਫਟਰਨੂਨ ਸੀਗੀ ਸਪੈਂਡ ਹੋਈ, ਵੀ ਨਾਲੇ ਤਾਂ ਸਾਰਿਆਂ ਨੇ ਇੱਕ ਦੂਸਰੇ ਦਾ ਫੂਡ ਟਰਾਈ ਕੀਤਾ, ਵੀ ਅਸੀਂ ਪਤਾ ਨਹੀਂ ਕਿੰਨੀਆਂ ਕੰਟਰੀਜ਼ ਦੇ ਇੱਥੇ ਬੱਚੇ ਪੜ੍ਹਦੇ ਹਾਂ ਕਲਾਸਾਂ 'ਚ, ਅਤੇ ਹਰ ਇੱਕ ਕੋਈ ਆਪਦਾ ਬਣਾ ਕੇ ਲੈ ਕੇ ਆਇਆ ਸੀ, ਕੋਈ ਭਲਾ ਦੁਕਾਨ ਤੋਂ ਵੀ ਬਾਏ ਕਰਕੇ ਲੈ ਕੇ ਆਇਆ ਸੀਗਾ, ਪਰ ਆਪਣੇ ਆਪਣੇ ਜਿਹੜੇ ਕਲਚਰ ਦੇ ਫੂਡ ਨੇ ਉਹ ਲੈ ਕੇ ਆਏ ਸੀ ਅਤੇ ਕਾਫੀ ਵਧੀਆ ਐਕਸਪੀਰੀਅੰਸ ਰਿਹਾ ਓਵਰਆਲ। ਅਤੇ ਚਾਹੀਦਾ ਨਿੱਕੀਆਂ ਨਿੱਕੀਆਂ ਖੁਸ਼ੀਆਂ ਇੰਜੋਏ ਕਰਨੀਆਂ ਚਾਹੀਦੀਆਂ ਜਿਨ੍ਹਾਂ 'ਤੇ ਲੱਗਦਾ ਕੁਛ ਵੀ ਨਹੀਂ ਗਾ। ਵਿਆਹ ਜਿੰਨਾ ਚਾਅ ਚੜ੍ਹਿਆ ਪਿਆ, ਵਿਆਹ ਜਿੰਨਾ।
Na me this thing dey show. I don turn am.
ਆਹ ਵੇਖ, ਕੁੜਤਾ ਕੁੜਤਾ ਪਜਾਮਾ ਪਾ ਕੇ ਜੱਟ ਪੂਰਾ ਤੜਿਆ ਫਿਰਦਾ। ਉਹ ਇੰਟਰੋਡਿਊਸ ਕਰਾ ਰਹੀ ਹੈ। ਦੇ ਇੱਥੋਂ ਦੇ ਮਾਸਟਰ ਐਵੇਂ ਦੇ ਨੇ, ਜਵਾਕਾਂ ਪਿੱਛੇ ਲੱਗ ਲੱਗ ਕੇ ਇਹੋ ਜਿਹਾ ਕੁਛ ਕਰਦੇ ਨੇ। ਐਕਚੁਅਲੀ ਵਧੀਆ ਤਰੀਕਾ ਛੋਟੀਆਂ ਛੋਟੀਆਂ ਖੁਸ਼ੀਆਂ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ। ਇਹ ਕੋਈ ਕੋਰਸ ਨਹੀਂ ਫਿਨਿਸ਼ ਹੋਇਆ ਸਾਡਾ, ਐਂ ਨਹੀਂ ਹੈਗਾ ਵੀ ਅਸੀਂ ਪੂਰਾ ਕੋਰਸ ਖਤਮ ਕਰ ਲਿਆ। ਡੇਢ ਸਾਲ ਦੀ ਸਟੱਡੀ ਹੈ ਅਤੇ ਹਜੇ ਅਸੀਂ ਇੱਕ ਹੀ ਸਬਜੈਕਟ ਫਿਨਿਸ਼ ਕੀਤਾ। ਇਹਨਾਂ ਦਾ ਕੰਮ ਇਹ ਹੈ ਵੀ ਇਹਨਾਂ ਨੇ ਸਾਨੂੰ ਛੇ ਹਫ਼ਤੇ ਇੱਕ ਸਬਜੈਕਟ ਪੜ੍ਹਾਇਆ ਅਤੇ ਉਹ ਫਿਨਿਸ਼ ਹੋ ਗਿਆ, ਅਤੇ ਹੁਣ ਅਗਲੇ ਛੇ ਹਫ਼ਤੇ ਹੋਰ ਸਬਜੈਕਟ ਪੜ੍ਹਾਉਣਗੇ, ਉਹ ਫਿਨਿਸ਼ ਹੋ ਜਾਊਗਾ। ਆਈਂ ਛੇ ਛੇ ਹਫ਼ਤਿਆਂ ਦੀਆਂ ਕਰਕੇ ਕਲਾਸਾਂ ਲਗਾਈ ਜਾਂਦੇ ਨੇ, ਇੱਕ ਕੋਰਸ ਫਿਨਿਸ਼ ਹੋ ਜਾਂਦਾ ਅਤੇ ਬਸ ਉਹਦਾ ਨਾਮੋ ਨਿਸ਼ਾਨ ਖਤਮ ਹੋ ਜਾਂਦਾ ਅਤੇ ਅਗਾਂਹ ਵਾਲੇ ਚੱਲ ਪੈਂਦੇ ਨੇ। ਅਤੇ ਬਸ ਇਹ ਸਿਰਫ ਇੱਕ ਸਮ ਸਮੈਸਟਰ ਨਹੀਂ, ਇੱਕ ਸਬਜੈਕਟ ਫਿਨਿਸ਼ ਕਰਨ ਦੀ ਖੁਸ਼ੀ ਆ। ਟਰੀਟ ਟਰੂਟਾਂ ਚੱਲ ਰਹੀਆਂ ਨੇ ਵਧੀਆ ਖਾਣੇ ਪੀਣੇ।